ਏ 올ਓਵਰ ਪੰਜਾਬ ਮਾਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਦੇ ਤਹਿਤ 올ਓਵਰ ਪੰਜਾਬ ਆਪਰੇਸ਼ਨ ਈਗਲ ਲਾਂਚ ਕੀਤਾ ਗਿਆ ਹੈਗਾ ਇਸ ਆਪਰੇਸ਼ਨ ਦਾ ਜਿਹੜਾ ਬੇਸਿਕ ਪਰਪਸ ਹੈਗਾ ਕਿ ਜਿੱਦੇ ਸਟਰੀਟ ਲੈਵਲ ਦੇ ਉੱਤੇ ਡਰਗ ਪੈਟਲਿੰਗ ਹੁੰਦੀ ਹੈ ਜਿਹਦੇ ਕਾਦਰ ਡਰਗ ਟਰੈਫਿਕ ਹੋਦੀਆਂ ਨੇ ਉਹਨੂੰ ਚੈੱਕ ਕੀਤਾ ਜਾਵੇ ਇਸ ਏਰੀਆ ਨੂੰ ਆਇਡੈਂਟੀਫਾਈ ਕੀਤਾ ਗਿਆ ਕਮਿਸ਼ਨਰ ਸਾਹਿਬਾਨੀਓ ਇਹਦੇ ਉੱਤੇ ਇਨਫੋਰਮੇਸ਼ਨ ਜਨਰੇਟ ਕੀਤੀ ਗਈ ਸੋ ਕਿਉਂਕਿ ਇਸ ਏਰੀਆ ਦੇ ਵਿੱਚ ਇਹੋ ਜੀ ਪ੍ਰਵਿਰਤੀ ਸੀਗੀ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਆ ਹੈਗੀਆਂ ਨੇ ਤੇ ਉਸ ਕਦਰ ਅੱਜ ਸਵੇਰ ਤੋਂ ਇਹ ਆਪਰੇਸ਼ਨ ਕੁਝ 300 ਮੁਲਾਜ਼ਮਾਂ ਦੇ ਨਾਲ ਸੀਪੀ ਸਾਹਿਬ ਦੀ ਰਹਿਨਮਾਈ ਦੇ ਹੇਠ ਇੱਕ ਕੀਤਾ ਗਿਆ ਹੈਗਾ ਔਰ ਹਜੇ ਆਪਰੇਸ਼ਨ ਸਵੇਰ-ਸਵੇਰ ਸ਼ੁਰੂ ਹੀ ਹੋਇਆ ਤੇ ਇਹਦੇ ਚ ਆਪਾਂ ਨੂੰ ਕਾਮਯਾਬੀ ਮਿਲੀ ਹੈਗੀਆ ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਮਿਲੀ ਹੈਗੀਆ ਇੱਕ ਸਮਗਲਾ ਵੀ ਅਰੈਸਟ ਹੋਇਆ ਹੈਗਾ ਇਹਦੇ ਚ ਤੇ ਮੈਨੂੰ ਉਮੀਦ ਆ ਕਿ ਜਿੰਨੀ ਮਿਹਨਤ ਇਹਨਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਕੀਤੀ ਹੈ ਵਾਹਿਗੁਰੂ ਜੀ ਨੇ ਤੇ ਕੇਪਾ ਕਰੇਗਾ। ਔਰ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਨੂੰ ਇਸ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੇਗੀ। ਔਰ ਜੋ ਵੀ ਸਕਸੈਸ ਮਿਲੇਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਸ ਆਪਰੇਸ਼ਨ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ ਪੁਲਿਸ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ ਸક્ષਮ ਹੈਗੀ ਆ ਔਰ ਅਸੀਂ ਇਸ ਸਮਸਿਆ ਨੂੰ ਨਜਿੱਠ ਕੇ ਪੰਜਾਬ ਨੂੰ ਇਸ ਫ਼ਨਾਦੀ ਤੋਂ ਨਜਾਤ ਦਿਵਾਉਣਾ